ਇਹ ਵਿਸ਼ਾ ਮੇਰੇ ਪੀੜ੍ਹੀ ਦਾ ਵਰਕਰ ਦਾ ਜਲੀ ਸੰਸਕ੍ਰਿਤੀ ਨੇ ਹਮੇਸ਼ਾ ਕੁਨੇ ਵਿਸ਼ਾ ਆਉਂਦੇ ਗਏ ਹੈ ਇਹ ਸ਼ਾਇਦ ਨਹੀਂ ਕਿਉਂਕਿ ਇਹ ਇੱਕ ਲੌਜੀਕਲ ਐਕਸਪਲੇਨੇਸ਼ਨ ਹੈ ਕਰਦੇ ਹਨ ਜੇਕਰ ਸਾਡੇ ਸਰੀਰ ਦਾ ਹਰ ਨਹੀਂ ਅਜੇ ਦੇਸ਼ ਦੇ ਲੋਕ ਨਸ਼ਿਆਂ ਵਿੱਚ ਬਿਤਾਵਿਸ਼ਵ ਨੂੰ ਉਸ ਜੀਵਨ ਸੁਧਾ ਔਸ਼ਧੀ ਦੇ ਨਾਲ ਪੋਸ਼ਿਤ ਕੀਤਾ ਹੈ ਸੰਸਾਰ ਦੇ ਵਕ ਵਕ ਸਕੇਟਾਂ ਤੋਂ ਵਿਸ਼ਪਰੀ ਮਾਨਸਿਕਤਾ ਲੈ ਕੇ ਲੋਕ ਆਉਂਦੇ ਸਨ ਜੇ ਸਾਡੀ ਆਜ਼ਾਦੀ ਦੀ ਗੱਲ ਕਰੀਏ ਤਾਂ ਸਾਡੇ ਇੱਕ ਵਾਰ ਉਹਨਾਂ ਦੇ ਆਪਣੇ ਦੋਸਤ ਦੇ ਨਾਲ ਆਜ਼ਾਦ ਨਾ ਹੋ ਜਾਵੇ ਇਸ ਤੇ ਉਹਨਾਂ ਦੇ ਦੋਸਤ ਨੇ ਕਿਹਾ ਸਬਰ ਕਰੀ ਕੋਈ ਜਰੂਰੀ ਤਰ੍ਹਾਂ ਦੇਖਦੇ ਚੁਤੇ ਦਿਲ ਨਾਲ ਪਰਿਵਾਰ ਨੂੰ ਜਨਮ ਦਿੰਦਾ ਜਦੋਂ ਸਵਸਥ ਪਰਿਵਾਰ ਇਕੱਠੇ ਹੋ ਜਾਂਦੇ ਆ ਇੱਕ ਸਵਸਥ ਗ੍ਰਾਮ ਬਣਦਾ ਹੈ ਤੇ ਜਦੋਂ ਸਾਰੇ ਸਵਸਥ ਗ੍ਰਾਮ ਇਕੱਠੇ ਹੋ ਜੰਗੇ ਤਾਂ ਇੱਕ ਸਵਸਥ ਰਾਸ਼ਟਰ ਬਣਦਾ ਸਭ ਤੋਂ ਪਹਿਲੀ ਜੜੀ ਕੜੀ ਹੈ ਨਸ਼ੇ ਦੇ ਵਿਰੁੱਧ ਲੜਾਈ ਚ ਉਹ ਹੈਗੀ ਹੈ ਆਪ ਦੇ ਆਪ ਤੇ ਜਿੱਤ ਪ੍ਰਾਪਤ ਕਰਨ ਦੀ ਸਵਾਇ ਤੇ ਜਿਸ ਸਭ ਤੋਂ ਇੰਪੋਰਟੈਂਟ ਹੈ ਸਭ ਤੋਂ ਪਹਿਲਾਂ ਵਿਅਕਤੀ ਨੂੰ ਆਪ ਦੇ ਆਪ ਨੂੰ ਇੰਨਾ ਸਟਰੋਂਗ ਕਰਨਾ ਪਏਗਾ ਵੀ ਉਹ ਨਸ਼ੇ ਦੀ ਗਲਦਲ ਦੇ ਵਿੱਚ ਨਾ ਜਾਵੇ ਨਸ਼ਿਆਂ ਦੇ ਵਿਰੁੱਧ ਡੋਟਰਨ ਦੀ ਕੋਸਟ ਰੈਟੇਜ ਹੈ ਇੱਥੇ ਸਾਡੀ ਜਿਹੜੀ ਸਭ ਤੋਂ ਜ਼ਿਆਦਾ ਚਿੰਤਾ ਦਾ ਅੰਸ਼ ਹੈ ਉਹ ਹੈ ਕਿ ਸਾਡੀ ਜਿਹੜੀ 14 ਤੋਂ 15 ਸਾਲ ਦੀ ਨਵੀਂ ਪੀੜ੍ਹੀ ਨਸ਼ਿਆਂ ਦੇ ਵਿੱਚ ਜਾ ਰਹੀ ਹੈ ਕੋਈ ਨਹੀਂ ਸੀ ਜੋ ਜਦੋਂ ਐਂਜ਼ਾਇਟੀ ਹੁੰਦੀ ਸੀ ਨਾ ਮਾਤਾ ਦੀ ਚੱਪਟ ਆ ਜਾਂਦੀ ਸੀ सो फैमिलीज़ एट लीस्ट किसी इतना इशू नहीं करते तेरे को खुदों से खाने के टाइम पे तां ता संस्कार दे ना ਨਸ਼ਿਆਂ ਦੇ ਮਾਰੂ ਪ੍ਰਭਾਵ ਤੋਂ ਸੁਚੇਤ ਕਰਾਂਗਾ ਸੁਚੇਤ ਕਰਾਂਗਾ ਅਤੇ ਉਹਨਾਂ ਨੂੰ ਨਸ਼ੇ ਤੋਂ ਮੈਂ ਬਰਬਾਦੀ ਨਹੀਂ ਮੈਂ ਬਰਬਾਦੀ ਨਹੀਂ ਮੈਂ ਤਰੱਕੀ ਚੁਣਾਵਾਂਗਾ ਮੈਂ ਉਮੀਦ ਕਰਦਾ ਹਾਂ ਜੋ ਆਪਾਂ ਇਹ ਪ੍ਰਤੀਗਿਆ ਲਈ ਹੈ ਰਾਜ ਕਾਲੀ ਮੈਮੋਰੀਆ ਸੀਨੀਅਰ ਸੈਕੰਡਰੀ ਸਕੂਲ ਫ੍ਰੀ ਸਕੂਲ ਦੇ ਵਿੱਚ ਜਿਸ ਦਾ ਪੋਸਟ ਤੁਸੀਂ ਜਿਕਰ ਰਹੇ ਹੋ ਸਾਡੇ ਵਿਸ਼ੇਸ਼ ਤੌਰ ਤੇ ਪਹੁੰਚੇ दिव्य ज्योति जागृति संस्थान के द्वारा आज गीलाराम ट्रस्ट फरीदकोट के अंदर गिरा परिवार के सहयोग से एक बहुत ही विशेष कार्यक्रम रखा गया एक युद्ध अपने विरुद्ध इसका मुख्य उद्देश्य था जो हमारे नौजवान हैं जो नशे की गिरफ्त में हैं। वो जंग नशे की जो जंग है नशे की जो लड़ाई है वो हमें बाहर बाद में लड़नी पड़ेगी पहले अपने आप से लड़नी पड़ेगी क्योंकि कहा गया है कि हम बदलेंगे युग बदलेगा हम सुधरेंगे युग सुधरेगा गुरुदेव सर्वश्री आशुतोष महाराज जी कहते हैं कि एक जलता हुआ दीपक हजार बुझे हुए दीपक जला सकता है लेकिन अगर वो स्वयं बुझा हुआ होगा तो जलाएगा कैसे कहने का भाव अगर हम नशा करते हैं तो दूसरों को कैसे प्रेरणा देंगे इसलिए सबसे दिव्य ज्योति जागृति संस्थान का आह्वान है कि नशा मुक्त पंजाब बनाने के लिए हम पहले अपने जीवन से नशे का त्याग करें अपने परिवार से नशे का त्याग करें फिर धीरे धीरे ये समाज ये राष्ट्र नशा मुक्त राष्ट्र बनेगा और भारत एक दिन पुनः जगत गुरु कहलाएगा इसी सुंदर सोच के साथ ये कार्यक्रम रखा गया दिव्य ज्योति जागृति संस्थान की ओर से किसी एक संस्था विशेष ही नहीं बल्कि पूरे समाज के प्रत्येक मानवों से हर एक व्यक्ति विशेष से यह आग्रह है कि ऐसे योगदान में बढ़ चढ़कर हिस्सा लें चाहे ऐसा नहीं कि दिव्य ज्योति जागृति संस्थान कोई भी संस्थान अगर नशे के विरुद्ध कार्यरत है समाज की बुराइयों के विरुद्ध कार्यरत है तो उनका हमें सहयोग करना चाहिए उनके साथ मिलजुल कर कदम बढ़ाने चाहिए क्योंकि हम सब जब संगठित होकर चलेंगे तो इस भारत को पुनः जगत गुरु बनाएंगे जो दिव्या ज्योति संस्थान वालों विरुद्ध एक जो समागम कराया गया उसका जरा मेन सीगा ਇੱਕ ਯੁੱਧ ਆਪਣੇ ਵਿਰੁੱਧ ਜਾਂ ਸਵੈ ਵਿਜੇ ਸੇ ਸਮਾਜਿਕ ਪਰਵਰਤਨ ਕੀ ਔਰ ਦੇਖੋ ਬਹੁਤ ਵੱਡੀ ਇਸ ਗੱਲ ਛੁਪੀ ਹੈ ਕਿ ਜੇ ਕੋਈ ਵਿਅਕਤੀ ਆਪਣੇ ਆਪ ਦੇ ਉਤੇ ਜਿੱਤ ਪਾ ਲੈਂਦਾ ਤਾਂ ਸਮਾਜ ਦੇ ਵਿੱਚ ਪਰਵਰਤਨ ਲਿਆਣਾ ਬਹੁਤ ਸੌਖਾ ਹੈ ਇਹ ਗੱਲ ਨਸ਼ੇ ਦੇ ਵੀ ਉਵੇਂ ਹੀ ਟੁਕਦੀ ਹੈ ਜੇਕਰ ਹਰ ਵਿਅਕਤੀ ਇਹ ਤਹਈਆ ਕਰ ਲੈਂਦਾ ਕਿ ਨਸ਼ਾ ਮੈਂ ਨਹੀਂ ਕਰਾਂਗਾ ਮੈਂ ਨਸ਼ੇ ਕਰਨ ਵਾਲੇ ਦਾ ਸਾਥ ਨਹੀਂ ਦਵਾਂਗਾ। ਔਰ ਮੈਂ ਜੋ ਵਿਅਕਤੀ ਨਸ਼ੇ ਦੇ ਵਿੱਚ ਲੱਗਿਆ ਉਸ ਨੂੰ ਨਸ਼ੇ ਛਡਵਾਉਣ ਦੇ ਵਿੱਚ ਮਦਦ ਕਰਾਂਗਾ। ਔਰ ਜੋ ਬੰਦਾ ਨਸ਼ਾ ਵੇਚਦਾ ਹੈ ਉਹ ਭਾਵੇਂ ਦੀ ਮੇਰਾ ਸਕੇ ਹੀ ਨਾ ਹੋਵੇ ਉਹਦੀ ਮੈਂ ਵਿਰੋਧਤਾ ਕਰਾਂਗਾ। ਤਾਂ ਅਸੀਂ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਹੈ ਬੜੀ ਆਸਾਨੀ ਦਾ ਜਿੱਤਾ ਤੇ ਹੈ। ਪਰ ਆਪਣੇ ਆਪ ਤੇ ਜਿਹੜਾ ਜਿੱਤ ਪਾਣ ਲਈ ਜ਼ਰੂਰਤ ਹੈ ਵੀ ਅਸੀਂ ਜਿਹੜਾ ਆਪਣੀ ਪਰਸਨੈਲਿਟੀ ਡਿਵੈਲਪਮੈਂਟ ਵਾਲ अपनी मॉरल एजुकेशन वल और अपने परिवार प्रबोधन वाल पूरा जोर दिए क्योंकि एक स्वस्थ व्यक्ति स्वस्थ परिवार स्वस्थ ग्राम ही स्वस्थ राष्ट्र पैदा कर सकता है और इस तरह ही एक नशा मुक्त व्यक्ति नशा मुक्त परिवार नशा मुक्त ग्राम ही नशा मुक्त देश पैदा कर सकता सानू जरूरत है भी असी अपने आप तो सब तो पहला कंट्रोल करिए आप नशे की दलदल तो बाहर निकलीए ਆਪੇ ਤਹਿਆ ਕਰੀਏ ਵੀ ਜ਼ਿੰਦਗੀ ਪਰ ਨਸ਼ਾ ਨਹੀਂ ਕਰਾਂਗੇ ਨਸ਼ਾ ਵੇਚਣ ਵਾਲੇ ਦਾ ਸਾਥ ਨਹੀਂ ਦੇਵਾਂਗੇ ਜੋ ਨਸ਼ਾ ਕਰਦਾ ਹੈ ਉਸ ਨੂੰ ਨਸ਼ੇ ਚੋਂ ਬਾਹਰ ਲਹਾਨੀ ਮਦਦ ਕਰਾਂਗਾ ਤਾਂ ਇਹਨਾਂ ਦਾ ਜੋ Swami ji ਵੱਲੋਂ ਅੱਜ ਇਹ ਕਾਰਜਕ੍ਰਮ ਕੀਤਾ ਜਾ ਰਿਹਾ ਹੈ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਕਿਉਂਕਿ ਅੱਜ ਦੀ ਇਹ ਜ਼ਰੂਰਤ ਹੈ ਵੀ ਅਸੀਂ ਸਮਾਜ ਦੇ ਵਿੱਚ ਨਸ਼ਾ ਖਤਮ ਕਰ ਲਈ ਸਮਾਜ ਦੇ ਸਾਰੇ ਵਰਗ ਪਾਉਂਦੀ ਉਹ ਸਰਕਾਰਾਂ ਸਾਡੀਆਂ ਪਾਉਂਦੀ ਉਹ NGO's ਹੈ ਪਾਉਂਦੀ ਜਿਹਨੀਆਂ ਰਿਲੀਜੀਅਸ ਬਾਡੀਜ਼ ਹੈ ਪਾਉਂਦੀ ਜਿਹਨੇ ਆਫਸਰਸ ਹੈ ਜਿਹਨੀਆਂ ਆਰਗੇਨਾਈਜੇਸ਼ਨਸ ਹੈ ਸਭ ਨੂੰ ਸਿਰ ਜੋੜ ਕੇ ਇਸ ਨਸ਼ੇ ਦੇ ਵਿਰੁੱਧ ਲੜਾਈ ਲੜਨੀ ਪੈਗੀ ਤਾਂ ਹੀ ਅਸੀਂ ਜਿੱਤ ਸਕਦੇ ਹਾਂ। ਯੁੱਧ ਆ ਆਪਣੇ ਵਿਰੁੱਧ ਸਮਾਗਮ ਦੇ ਵਿੱਚ ਆ ਕੇ ਬਹੁਤ ਅੱਛਾ ਲੱਗਾ ਕਿਉਂਕਿ ਇੱਥੇ ਜੋ ਬੱਚਿਆਂ ਵੱਲੋਂ ਭੰਗੜਾ ਜਾਂ ਵੱਖ-ਵੱਖ ਸਮਾਜ ਨੂੰ ਜੋੜਨ ਵਾਲੀਆਂ ਸਮਾਜ ਦੇ ਵਿੱਚ ਜੋ ਵੀ ਬਰਾਈਆਂ ਨੂੰ ਦੂਰ ਕਰਨ ਲਈ ਜੋ ਵੀ ਇੱਥੇ ਉਪਦੇਸ਼ ਦਿੱਤਾ ਗਿਆ ਹਰ ਇੱਕ ਚਾਹੇ ਉਹ ਨਸ਼ੇ ਦੇ ਵਿਰੁੱਧ ਸੀ ਚਾਹੇ ਚੰਗਾ ਸਮਾਜ ਸਿਰਜਣ ਦੇ ਮਾਲਸੀ ਬਹੁਤ ਅੱਛਾ ਲੱਗਿਆ ਤੇ ਜਿਹੜੀ ਕੈਂਪੇਨਿੰਗ ਚੱਲੀ ਐ ਮੈਂ ਨਸ਼ਾ ਨਹੀਂ ਕਰਾਂਗਾ ਤੇ ਸਾਰਿਆਂ ਨੇ ਸੌਂ ਚੁੱਕੀ ਆ ਕਿ ਮੈਂ ਨਸ਼ਾ ਨਹੀਂ ਕਰਾਂਗਾ ਤੇ ਵੱਧ ਤੋਂ ਵੱਧ ਜੋ ਵੀ ਸਾਡੇ ਪੰਜਾਬ ਦੇ ਵਿੱਚ ਜਾਂ ਸਾਡੇ ਸਮਾਜ ਦੇ ਵਿੱਚ ਜਿੰਨੀਆਂ ਵੀ ਭਰਾਈਆਂ ਨਸ਼ੇ ਦੀਆਂ ਉਹਨੂੰ ਖਤਮ ਕਰਨ ਦੇ ਵਿੱਚ ਸਹਿਯੋਗ ਦਾ ਪਾਵਾਂ ਮੈਂ ਤਾਂ ਸਮੂਹ ਜ਼ਿਲ੍ਹਾ ਫਰੀਦਕੋਟ ਦੇ ਨਿਵਾਸੀਆਂ ਨੂੰ ਪੰਜਾਬ ਦੇ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਸਾਰੇ ਰਲ ਕੇ ਇੱਕ ਚੰਗਾ ਸਮਾਜ ਬਣਾਈਏ ਜੋ ਆਪਣੇ ਪੰਜਾਬ ਦੇ ਵਿੱਚ ਨਸ਼ੇ ਦੀ ਦਲਦਲ ਆ ਉਹਨੂੰ ਕੱਢਣ ਦੇ ਵਿੱਚ ਕਾਮਯਾਬ ਹੋਈਏ ਜਿਹੜੇ ਨੌਜਵਾਨ ਆ ਇਹਦੇ ਵਿੱਚ ਫਸਿਆ ਉਹਨਾਂ ਨੂੰ ਵੀ ਕੱਢੀਏ ਉਹਨਾਂ ਨੂੰ ਚੰਗਾ ਟਰੀਟਮੈਂਟ ਦਵਾਈਏ ਤੇ ਉਹਨਾਂ ਨੂੰ ਜੋਨਾਰਾ ਬੌਧਿਕ ਵਿਕਾਸ ਜਾਂ ਜਾਂ ਉਹਨਾਂ ਦਾ ਦਿਮਾਗੀ ਤੌਰ ਤੇ ਜੋ ਉਹਨਾਂ ਦੇ ਵਿੱਚ ਗੱਲ ਵੜੀ ਵੀ ਹੈ ਨਸ਼ਾ ਕਰਨ ਦੀ ਉਹਨੂੰ ਕੱਢਣ ਦੇ ਵਿੱਚ ਕਾਮਯਾਬ ਹੋਈਏ ਇਹੀ ਕਾਮਨਾ ਕਰਦਾ ਤੇ ਇਹੀ ਸਾਰਿਆਂ ਨੂੰ ਕਹਿੰਨਾ ਵੀ ਆਓ ਰਲ ਕੇ ਇੱਕ ਮੇਹਮ ਚਲਾਈਏ ਨਸ਼ਾ ਛੱਡੋ ਕੋੜ ਵੱਡੋ